ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਆਕਰਣ ਦਾ ਚਲਾ ਵਿਸ਼ਾ ਚੱਲਿਆ ਹੋਇਆ ਸੀ ਵਰਨ ਬੋਧ ਕੀ ਹੁੰਦਾ ਹੈ, ਉਹਦੇ ਬਾਰੇ ਮੈंने ਦੱਸਿਆ, ਦੇ ਵਿੱਚ ਕਿੰਨੀ ਕਿਸਮਾਂ ਆਉਂਦੀਆਂ ਹਨ, ਉਹਨਾਂ ਦੇ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਵਰਨ ਬੋਧ ਵਿੱਚ ਅੱਜ ਇੱਕ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਧੁਨੀਆਂ ਕਿੰਨੀ ਪ੍ਰਕਾਰ ਦੀ ਹੁੰਦੀਆਂ ਹਨ। ਧੁਨੀਆਂ ਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਧੁਨੀਆਂ ਦੀ ਕਿਸਮਾਂ। ਧੁਨੀਆਂ ਦੋ ਪ੍ਰਕਾਰ ਦੀਆਂ ਹੁੰਦੀਆਂ ਹਨ। ਕੀ ਬਈ? ਧੁਨੀਆਂ ਦੋ ਪ੍ਰਕਾਰ ਦੀਆਂ ਹੁੰਦੀਆਂ, ਖੰਡੀ ਧੁਨੀਆਂ ਤੇ ਸਵਰ। ਤੇ ਧੁਨੀਆਂ ਦੀ ਕਿੰਨੀ ਕਿਸਮਾਂ ਹੁੰਦੀਆਂ ਹਨ? ਧੁਨੀਆਂ ਦੀ ਦੋ ਕਿਸਮਾਂ ਹੁੰਦੀਆਂ ਹਨ। ਪਹਿਲੀ ਕਿਹੜੀ ਵੀ? ਖੰਡੀ ਧੁਨੀਆਂ। ਖੰਡੀ ਧੁਨੀਆਂ ਕੀ ਨੇ? ਖੰਡੀ ਧੁਨੀ ਦੇ ਘੇਰੇ ਵਿੱਚ ਉਹਨਾਂ ਧੁਨੀਆਂ ਨੂੰ ਲਿਆ ਜਾਂਦਾ ਹੈ। ਬਈ ਖੰਡੀ ਜਿਹੜੀ ਧੁਨੀਆਂ ਸੁਤੰਤਰ ਤੌਰ ਤੇ ਵਰਤੀਆਂ ਜਾਂਦੀਆਂ ਹਨ। ਬਈ ਖੰਡੀ ਧੁਨੀ ਦੇ ਘੇਰੇ ਵਿੱਚ ਉਹਨਾਂ ਧੁਨੀਆਂ ਨੂੰ ਲਿਆ ਜਾਂਦਾ ਹੈ ਜਿਹੜੀ ਧੁਨੀਆਂ ਸੁਤੰਤਰ ਤੌਰ ਤੇ ਵਰਤੀਆਂ ਜਾਂਦੀਆਂ ਹਨ, ਜਿਨ੍ਹਾਂ ਦਾ ਯੂਜ਼ ਹੁੰਦਾ ਸੀ, ਸੁਤੰਤਰ ਤੌਰ ਤੇ ਉਹਨਾਂ ਦਾ ਵਰਤੀਆਂ ਜਾਂਦੀਆਂ ਹਨ। ਕਿਸੇ ਵੀ ਧੁਨੀ ਸਮੂਹ ਵਿੱਚੋਂ ਇਹਨਾਂ ਨੂੰ ਵੱਖਰਾ ਕੀਤਾ ਜਾ ਸਕਦਾ ਹੈ। ਕਿਸੇ ਵੀ ਧੁਨੀ ਕਿਸੇ ਵੀ ਧੁਨੀ ਸਮੂਹ ਵਿੱਚੋਂ ਇਹਨਾਂ ਨੂੰ ਵੱਖਰਾ ਕੀਤਾ ਜਾ ਸਕਦਾ ਹੈ। ਇਹਨਾਂ ਨੂੰ ਭਾਸ਼ਾਈ ਬੋਲਾਂ ਵਿੱਚ ਵੱਖਰਾ ਕਰਕੇ ਲਿਖਿਆ ਜਾਂਦਾ ਹੈ। ਵੀ ਕਿਸੇ ਵੀ ਧੁਨੀ ਸਮੂਹ ਵਿੱਚ ਇਹਨਾਂ ਨੂੰ ਵੀ ਕਿਸੇ ਵੀ ਧੁਨੀ ਸਮੂਹ ਵਿੱਚੋਂ ਇਹਨਾਂ ਨੂੰ ਵੱਖਰਾ ਕਰਕੇ ਕੀਤਾ ਜਾ ਸਕਦਾ ਵੱਖਰਾ ਕੀਤਾ ਜਾ ਸਕਦਾ ਹੈ। ਇਹਨਾਂ ਨੂੰ ਭਾਸ਼ਾਈ ਬੋਲਾਂ ਵਿੱਚ ਵੀ ਵੱਖਰਾ ਕਰਕੇ ਲਿਖਿਆ ਜਾ ਸਕਦਾ ਹੈ। ਵੀ ਭਾਸ਼ਾਈ ਬੋਲਾਂ ਵਿੱਚ ਵੀ ਇਹਨਾਂ ਨੂੰ ਵੱਖਰਾ ਕਰਕੇ ਲਿਖਿਆ ਜਾ ਸਕਦਾ ਹੈ। ਵੇਖੋ ਜੀ, ਜਿਵੇਂ ਕਾਲ, ਕੱਕਾ, ਆ ਕੀ ਹੈ? ਐੜਾ, ਇਹਦੇ ਨਾਲ ਕੀ ਲੱਗਿਆ? ਕੰਨਾ ਲੱਗਿਆ, ਆ ਇਹ ਲੱਲਾ। ਤਾਂ ਵੀ ਅਕਾਲ ਹੈ, ਇਹਨਾਂ ਨੂੰ ਵੱਖਰਾ ਕਰਕੇ ਦੇ ਕੱਕਾ, ਐੜਾ, ਐੜਾ ਨਾਲ ਕੀ ਲੱਗਿਆ? ਕੰਨਾ ਲੱਗਿਆ, ਪਲੱਸ ਲੱਲਾ। ਮਤਲਬ ਕਾਲ ਸ਼ਬਦ ਨੂੰ ਵੱਖ-ਵੱਖ ਧੁਨੀਆਂ ਕੈ, ਕੱਕਾ, ਆ, ਅੜਾ ਪਲੱਸ ਲੱਲਾ ਵਿੱਚ ਤੋੜਿਆ ਜਾ ਸਕਦਾ ਬਈ। ਕਾਲ ਨੂੰ ਕੱਕਾ, ਐੜਾ, ਐੜਾ ਨਾਲ ਕੀ ਲੱਗਿਆ? ਕੰਨਾ, ਆ ਪਲੱਸ ਲੱਲਾ ਵਿੱਚ ਤੋੜਿਆ ਜਾ ਸਕਦਾ ਹੈ। Punjabi ਵਿੱਚ ਖੰਡੀ ਧੁਨੀਆਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਬਈ। Punjabi ਵਿੱਚ ਬਈ ਖੰਡੀ ਧੁਨੀਆਂ ਨੂੰ ਕਿਤਨੇ? ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ, ਸਵਰ। ਤੇ ਦੂਜੀ ਬਾਰੇ ਮੈਂ ਤੁਹਾਨੂੰ ਅੱਗੇ ਵਾਲੀ ਕੱਖੇ ਵਿੱਚ ਦੱਸਾਂਗਾ। ਖੰਡੀ ਧੁਨੀਆਂ ਨੂੰ ਦੋ ਭਾਗਾਂ ਵਿੱਚ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਵੇਖੋ, ਸਵਰ ਜਿਸ ਧੁਨੀ ਦੇ ਉਚਾਰਨ ਸਮੇਂ, ਬਈ ਜਿਹੜੀ ਧੁਨੀ ਦੇ ਉਚਾਰਨ ਸਮੇਂ ਸਾਹ ਮੂੰਹ ਵਿੱਚੋਂ ਬੇਰੋਕ ਬਾਹਰ ਨਿਕਲਦਾ ਹੈ, ਉਸ ਨੂੰ ਸਵਰ ਕਿਹਾ ਜਾਂਦਾ ਬਈ। ਜਿਸ ਧੁਨੀ ਦੇ ਉਚਾਰਨ ਸਮੇਂ ਬਈ ਜਿਸ ਧੁਨੀ ਦੇ ਉਚਾਰਨ ਸਮੇਂ ਸਾਹ ਮੂੰਹ ਵਿੱਚੋਂ ਬੇਰੋਕ ਬਾਹਰ ਨਿਕਲਦਾ ਹੈ, ਉਸ ਨੂੰ ਕੀ? ਸਵਰ ਕਿਹਾ ਜਾਂਦਾ ਹੈ।
ਇਹਨਾਂ ਧੁਨੀਆਂ ਦੀ ਪਛਾਣ ਹਿੱਤ ਦੂਜਾ ਮੁੱਖ ਲੱਛਣ ਇਹ ਹੈ ਕਿ ਇਹਨਾਂ ਦੇ ਉਚਾਰੇ ਜਾਣ ਵੇਲੇ ਇਹਨਾਂ ਧੁਨੀਆਂ ਦੀ ਪਛਾਣ ਹਿੱਤ ਦੂਜਾ ਮੁੱਖ ਲੱਛਣ ਇਹ ਹੈ ਕਿ ਇਹਨਾਂ ਦੇ ਇਹਨਾਂ ਦੇ ਉਚਾਰਨ ਉਚਾਰੇ ਵੇਲੇ ਇਹਨਾਂ ਦੇ ਉਚਾਰੇ ਜਾਣ ਵੇਲੇ ਉਚਾਰਨ ਅੰਗ ਅਤੇ ਉਚਾਰਨ ਸਥਾਨ ਆਪਸ ਵਿੱਚ, ਬਈ ਇਹਨਾਂ ਦੇ ਉਚਾਰੇ ਜਾਣ ਵੇਲੇ ਉਚਾਰਨ ਅੰਗ ਅਤੇ ਉਚਾਰਨ ਸਥਾਨ ਆਪਸ ਵਿੱਚ ਖਹਿੰਦੇ, ਰਗੜਦੇ, ਛੂੰਹਦੇ ਜਾਂ ਪੂਰਨ ਰੂਪ ਵਿੱਚ ਇੱਕ ਦੂਜੇ ਨਾਲ ਨਹੀਂ ਮਿਲਦੇ। ਕੀ ਬਈ? ਇਹਨਾਂ ਦੇ ਉਚਾਰੇ ਜਾਣ ਵੇਲੇ ਉਚਾਰਨ ਅੰਗ ਅਤੇ ਉਚਾਰਨ ਸਥਾਨ ਆਪਸ ਵਿੱਚ ਖਹਿੰਦੇ ਖਹਿੰਦੇ, ਰਗੜਦੇ, ਛੂੰਹਦੇ ਜਾਂ ਪੂਰਨ ਰੂਪ ਵਿੱਚ ਇੱਕ ਦੂਜੇ ਨਾਲ ਨਹੀਂ ਮਿਲਦੇ, ਸਗੋਂ ਇਹਨਾਂ ਧੁਨੀਆਂ ਦੇ ਉਚਾਰਨ ਵੇਲੇ ਉਚਾਰਨ ਅੰਗਾਂ ਤੇ ਸਥਨਾਂ ਦੀ ਵਿੱਥ ਬਣੀ ਰਹਿੰਦੀ ਹੈ। ਬਈ ਇਹਨਾਂ ਦੇ ਧੁਨੀਆਂ ਦੇ ਉਚਾਰਨ ਵੇਲੇ ਉਚਾਰਨ ਅੰਗਾਂ ਤੇ ਸਤਨਾ ਦੀ ਸਥਨਾਂ ਦੀ ਵਿੱਥ ਬਣੀ ਰਹਿੰਦੀ ਹੈ। Punjabi ਵਿੱਚ ਸਵਰਾਂ ਦੀ ਗਿਣਤੀ ਤਿੰਨ ਹੈ, ਊੜਾ, ਐੜਾ, ਈੜੀ। ਬਈ Punjabi ਵਿੱਚ ਸਵਰਾਂ ਦੀ ਗਿਣਤੀ ਕਿੰਨੀ ਹੈ? ਤਿੰਨ ਹੈ, ਊੜਾ, ਐੜਾ, ਈੜੀ। ਸਾਡਾ ਅੱਜ ਦਾ ਸਵਰ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ। ਖੰਡਿਤ ਧੁਨੀਆਂ ਦੇ ਦੂਜੇ ਪ੍ਰਕਾਰ ਬਾਰੇ ਮੈਂ ਵੇਲੇ ਦੂਜੇ ਵਾਲੀ ਕੱਖਿਆ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।